ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਨੌਜਵਾਨਾਂ ਨੇ ਕਿਸੇ ਕੁੜੀ ਦੀ ਚੱਕਰ ਦੇ ਵਿੱਚ ਵੇਖੋ ਕੀ ਕਰ ਦਿੱਤਾ। ਸੋ ਅੰਮ੍ਰਿਤਸਰ ਗੁਰਦਾਸਪੁਰ ਨੈਸ਼ਨਲ ਹਾਈਵੇ ਬਟਾਲਾ ਬਾਈਪਾਸ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਉਸ ਵੇਲੇ ਮਾਹੌਲ ਦਹਿਸ਼ਤ ਵਾਲਾ ਬਣ ਗਿਆ ਜਦ ਨੌਜਵਾਨਾਂ ਦੇ ਦੋ ਗੁੱਟ ਆਮੋ ਸਾਹਮਣੇ ਹੋ ਗਏ। ਤਕਰਾਰ ਦੇ ਵਿੱਚ ਇੱਕ ਗੁੱਟ ਵੱਲੋਂ ਫਾਇਰਿੰਗ ਕਰਕੇ ਦੋ ਨੌਜਵਾਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਉਧਰ ਜ਼ਖਮੀ ਨੌਜਵਾਨਾਂ ਨੂੰ ਬਟਾਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਜ਼ਖਮੀ ਨੌਜਵਾਨ ਰਾਹੁਲ ਅਤੇ ਹਰਦਿਆਲ ਸਿੰਘ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਕਿਸੇ ਕੁੜੀ ਦੇ ਚੱਕਰ ਦੇ ਵਿੱਚ ਹੈ ਜਿਹੜਾ ਇਹ ਤਕਰਾਰ ਹੋਈ ਸੀ ਅਤੇ ਉਹਨਾਂ ਟਾਈਮ ਪਾਇਆ ਸੀ। ਉਹਨਾਂ ਦੋਵਾਂ ਨੇ ਜਿਹੜਾ ਸਾਥ ਦੇਣ ਦੇ ਲਈ ਗਏ ਸਨ, ਜਦਕਿ ਜਾਂਦੇ ਹੀ ਦੂਜੀ ਧਿਰ ਦੇ ਨੌਜਵਾਨਾਂ ਨੇ ਬਿਨਾਂ ਕਿਸੇ ਗੱਲਬਾਤ ਕੀਤੇ ਸਿੱਧੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਅਤੇ ਦੋ ਫਾਇਰ ਜਿਹੜੇ ਕੀਤੇ ਗਏ ਉਹਨਾਂ ਦੇ ਵਿੱਚ ਇੱਕ ਗੋਲੀ ਹੈ ਰਾਹੁਲ ਦੇ ਵੱਜੀ ਅਤੇ ਇੱਕ ਹਰਦਿਆਲ ਦੇ। ਸੋ ਦੋਵੇਂ ਜ਼ਖਮੀ ਹੋ ਗਏ। ਫਿਲਹਾਲ ਇਸ ਮਾਮਲੇ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਜੇ ਪਿੰਡ ਮੇਰਾ ਮੂਲਿਆਲ ਜੇ।
ਕੀ ਗੱਲ ਹੋਈ ਹੈ, ਦੱਸਿਓ ਸਾਰੀ ਡਿਟੇਲ।
ਸਰ, ਅਸੀਂ ਗਏ ਜੇ, ਏਦਾਂ ਕੁੜੀ ਦੀ ਕਿਸੇ ਦੀ ਗੱਲ ਹੋਈ ਜੇ ਮੁੰਡੇ ਨਾਲ, ਮੱਦੇ ਗਏ ਜੇ। ਅਸੀਂ ਹਲੇ ਮੋਟਰਸਾਈਕਲ ਉਤਰ ਕੇ ਗੱਲ ਹੀ ਲੱਗੇ ਕਰਨ, ਉਹਨਾਂ ਨੇ ਮਿੰਟੋ ਮਿੰਟ ਪਿਸਟਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਜੀ। ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਕੋਈ ਗੱਲ ਕਰਨ।
ਤੁਹਾਡੇ ਕਿੱਥੇ ਲੱਗੀ ਹੈ ਜੀ?
ਸਰ, ਮੇਰੇ ਗੋਡੇ ਤੇ ਲੱਗੀ ਜੇ।
ਕਿਹਦੇ ਨਾਲ ਗਏ ਤੁਸੀਂ?
ਮੁੰਡੇ ਦੇ ਨਾਲ, ਵਿਸ਼ਾਲ ਸਿੰਘ ਦੇ ਨਾਲ ਗਏ ਜੇ। ਫਾਇਰ ਹੋਏ ਜੇ ਦੋ। ਪਹਿਲਾਂ ਇੱਕ ਝਗੜਾ ਕੁੜੀ ਦਾ ਸੀ, ਕੁੜੀ ਦੇ ਸਿਲਸਿਲੇ ਸੀ ਕੋਈ, ਉਹ ਖਾਰ ਖੂਰ ਕਹਿੰਦੇ ਰੰਜਿਸ਼ ਬਾਜੀ, ਤੇ ਉਹਨੇ ਫੋਨ ਲਾ ਕੇ ਕਹਿ ਤਾ ਵੀ ਇੱਥੇ ਆ ਰਾ ਤੇ ਨਾ ਵੇਖਣਾ ਵਾ ਉਦਾਂ ਏਦਾਂ ਉਦਾਂ।
ਤੇ ਜਿਨ੍ਹਾਂ ਨਾਲ ਤੁਹਾਡਾ ਝਗੜਾ ਹੋਇਆ ਸੀ, ਉਹ ਪਿੰਡ ਦੇ ਸੀ ਜਾਂ?
ਨਾ ਨਾ, ਉਹ ਬੰਦੇ ਤਰਨ ਤਾਰਨ ਦੇ ਜੀ।
ਕਿੰਨੇ ਜਾਣੇ ਆਏ?
ਉਹ ਤਿੰਨ ਜਾਣੇ ਆਏ ਸਪਲੈਂਡਰ ਮੋਟਰਸਾਈਕਲ ਤੇ।
ਪਿਸਤੌਲ ਇੱਕੋ ਹੀ?
ਇੱਕੋ ਪਿਸਤੌਲ ਸੀ।
ਜੀ। ਕੀ ਕਿੰਨੇ ਜਣੇ ਆਏ? ਦੋ ਜਣੇ ਆਏ ਸੀਗੇ। ਇੱਕ ਦੋ ਜਣਿਆਂ ਚ ਪਹਿਲਾ ਜਿਹੜਾ ਪੇਸ਼ੈਂਟ ਆਇਆ, ਉਹਦਾ ਨਾਮ ਸੀਗਾ ਰਾਹੁਲ ਸਨ of Visakha Singh. ਇਹ ਮੁੱਲਿਆਂਵਾਲ ਦਾ ਰਹਿਣ ਵਾਲਾ ਹੈ। ਇਹ ਸਾਡੇ ਕੋਲ ਸਭ ਤੋਂ ਪਹਿਲਾ ਕੇਸ ਆਇਆ। ਇਹ ਛਾਤੀ ਵਿੱਚ ਗੋਲੀ ਗੋਲੀ ਮਾਸ ਵਿੱਚੋਂ ਨਿਕਲ ਗਈ ਸੀ। ਆ ਪਹਿਲਾਂ ਐਕਸਰੇ ਕਰਵਾਇਆ। ਐਕਸਰੇ ਤੋਂ ਬਾਅਦ ਇਹਨੂੰ ਇਹ ਦੱਸਿਆ ਗਿਆ ਕਿ ਇਹਦਾ ਮਾਸ ਸਾਰਾ ਪੱਟ ਰਿਹਾ, ਪਰ ਤੂੰ ਅੱਗੇ ਦਾ ਟ੍ਰੀਟਮੈਂਟ ਜੋ ਵੀ ਕਰਾਉਣਾ ਹੈਗਾ ਵਾ, ਉਹ ਆਪਾਂ ਨੂੰ ਸਕੈਨ ਸਕੂਨ ਵਗੈਰਾ ਕੀਤੀ। ਹਾਲਾਂਕਿ ਉਹਦੇ ਬਾਰੇ ਕੋਈ ਘਰਦਿਆਂ ਨੇ ਦੱਸਿਆ ਨਹੀਂ ਕਿ ਕਰਵਾਉਣਾ ਨਹੀਂ ਕਰਵਾਉਣਾ। ਉਸ ਤੋਂ ਬਾਅਦ ਥੋੜੀ ਦੇਰ ਬਾਅਦ ਇਹਦੇ ਚਾਚੇ ਦਾ ਮੁੰਡਾ ਆਇਆ, ਉਹਦਾ ਨਾਮ ਹੈਗਾ ਹਰਦਿਆਲ ਸਿੰਘ ਸਨ of Satnam Singh. ਉਹਦੇ ਖੱਬੇ ਗੋਡੇ ਤੇ ਗੋਲੀ ਵੱਜੀ ਦੀ ਹੈ। ਉਹਦੇ ਗੋਡੇ ਵਿੱਚ ਐਕਸਰੇ ਕਰਾਇਆ ਵਾ, ਉਹਦੇ ਗੋਡੇ ਵਿੱਚ ਗੋਲੀ ਦਾ ਸ਼ਰਾ ਹੈਗਾ ਵਾ, ਉਹ ਕਿ ਜ਼ਿਆਦਾ ਸੀਰੀਅਸ ਹੈ। ਉਹਨਾਂ ਨੇ ਵੀ ਅੱਗੋਂ ਸਕੈਨ ਵੱਲੋਂ ਕਿਹਾ ਗਿਆ ਵਾ, ਕਿ ਉਹਨਾਂ ਨੂੰ ਕਿਹਾ ਗਿਆ ਜਲਦੀ ਤੋਂ ਜਲਦੀ ਸਾਨੂੰ ਦੱਸੋ ਤਾਂ ਕਿ ਆਪਣਾ ਸਕੈਨ ਕਰਾ ਕੇ ਟ੍ਰੀਟਮੈਂਟ ਕਰਾਈਏ, ਕੋਈ ਹੋਰ ਇਨਫੈਕਸ਼ਨ ਨਾ ਫੈਲੇ। ਪਰ ਉਹਨਾਂ ਵੱਲੋਂ ਵੀ ਹਜੇ ਤੱਕ ਕੋਈ ਮਤਲਬ ਜਵਾਬ ਨਹੀਂ ਦਿੱਤਾ ਗਿਆ।
ਕੀ ਸਥਿਤੀ ਹੋਰ?
ਫਿਲਹਾਲ ਤੇ ਦੋਵੇਂ ਠੀਕ ਹੈ, ਬਟ ਆਉਣ ਵਾਲਾ ਟਾਈਮ ਇਹਨਾਂ ਵਾਸਤੇ ਸੀਰੀਅਸ ਵੀ ਹੋ ਸਕਦਾ ਹੈਗਾ, ਕਿਉਂਕਿ ਇਨਫੈਕਸ਼ਨ ਆ ਉਹ ਕਦੀ ਵੀ ਫੈਲ ਸਕਦੀ ਹੈ। ਜਦੋਂ ਜਲਦੀ ਹੱਲ ਨਾ ਕੀਤਾ ਗਿਆ ਤਾਂ ਫਿਰ ਸੀਰੀਅਸ ਵੀ ਹੋ ਸਕਦਾ ਹੈ।
ਅੱਜ ਇਨਫੋਰਮੇਸ਼ਨ ਆਈ ਹੈ ਇੱਕ ਜੀ, ਦੋ ਵਿਅਕਤੀ ਹੋਏ ਦਾਖਲ ਜੀ ਕਾਰਪੋਰੇਟ ਹਸਪੀਟਲ, ਹਰਦਿਆਲ ਤੇ ਰਾਹੁਲ ਆ, ਪਿੰਡ ਮੂਲਿਆਂਵਾਲ ਤੋਂ ਆ। ਇਹਨਾਂ ਦਾ ਲੜਾਈ ਝਗੜਾ ਹੋਇਆ ਵਾ, ਇਹਨਾਂ ਦੇ ਬਿਆਨ ਦਰਜ ਕਰਨ ਲਈ ਆਏ।
ਲੜਾਈ ਕਿਹੜੀ ਗੱਲੋਂ, ਕਿਹੜਾ ਕਾਹਦਾ ਝਗੜਾ ਇਹਨਾਂ ਦਾ?
ਇਹ ਤਾਂ ਬਿਆਨ ਦਰਜ ਕਰਕੇ ਵੇਖਣਾ ਜੀ ਜੋ ਵੀ ਝਗੜਾ ਹੈਗਾ। ਦੋ ਫਾਇਰ ਹੋਏ ਆ ਜੀ, ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ, ਇੱਕ ਵੱਖੀ ਤੇ। ਹਾਂਜੀ, ਵੇਖਦੇ ਹਾਂ ਸਰ, ਇਹ ਬਿਆਨ ਦਰਜ ਕਰਕੇ ਵੇਖਦੇ ਹਾਂ ਜੀ, ਮੌਕੇ ਜਾ ਕੇ ਵੇਖਦੇ ਹਾਂ। ਬਿਆਨ ਦਰਜ ਕਰਨਾ ਜੀ, ਜੇ ਬਿਆਨ ਤੋਂ ਬਾਅਦ ਮੈਂ ਦੱਸਦਾ ਜੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.